ਤਸਵੀਰਾਂ ਦਿਖਾ ਦਿੰਨੇ ਆ ਅੱਜ ਦੀ ਤਸਵੀਰਾਂ ਬਠਿੰਡੇ ਦੇ ਪਿੰਡ ਦੋਨਿਆਣੇ ਦੀਆਂ, ਜਿੱਥੇ ਕਿ ਅੱਜ ਕਿਸਾਨਾਂ ਤੇ ਪੁਲਿਸ ਦੇ ਵਿੱਚ ਜਿਹੜੀ ਆਪਸੀ ਮੁੱਠਭੇੜ ਹੋਈ ਹੈ। ਇਹ ਮੁੱਠਭੇੜ ਕਾਸ ਵਾਸਤੇ ਹੋਈ ਹੈ? ਜਿਹੜਾ ਨੈਸ਼ਨਲ ਹਾਈਵੇ 54 ਜਿਹੜਾ ਬਣ ਰਿਹਾ ਹੈ, ਉਸ ਦੇ ਉੱਤੇ ਜਿਹੜੀ ਜਗ੍ਹਾ ਵਿੱਚ ਐਕਵਾਇਰ ਕਰਨ ਦੇ ਵਿੱਚ, ਜਿਹੜੀ ਵੱਡੀ ਨੈਸ਼ਨਲ ਹਾਈਵੇ ਦੇ ਵਿੱਚ ਜਿਹੜੀ ਜਗ੍ਹਾ ਰਿਕਵਾਇਰ ਕਰਨ ਦੇ ਵਿੱਚ ਜਿਹੜੇ ਕਿਸਾਨ ਆਗੂ ਨੇ ਅੱਜ ਪੂਰੇ ਕਿਸਾਨ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਜਿਹੜਾ ਵੱਡਾ ਇਕੱਠ ਸੀਗਾ, ਉਹ ਕੀਤਾ ਗਿਆ ਸੀਗਾ। ਪਹਿਲਾਂ ਜਿਹੜੇ ਸੀਗੇ ਮੁੱਠਭੇੜ ਹੋਈ, ਜਿਹੜੀ ਸ਼ੇਰਗੜ੍ਹ ਸਮੇਤ ਜਿਹੜੀ ਇਹ ਕੋਟ ਸ਼ਮੀਰ ਦੇ ਜਿਹੜੇ ਤਿੰਨ ਨਾਕੇ ਸੀ, ਉਹ ਤੋੜਨ ਤੋਂ ਬਾਅਦ ਦੋਨਿਆਣਾ ਵਿੱਚ ਜਿਹੜੇ ਕਿਸਾਨ ਤੇ ਪੁਲਿਸ ਨੇ ਉਹ ਆਪਸ ਵਿੱਚ ਸਾਹਮਣੇ ਟਕਰਾਵ ਹੋਇਆ, ਤਾਂ ਉੱਥੇ ਹੀ ਕਿਸਾਨਾਂ ਨੂੰ ਤੇ ਪੁਲਿਸ ਦੇ ਵਿੱਚ ਲਾਠੀ ਚਾਰਜ ਹੋਇਆ, ਆਸੂ ਗੈਸ ਦੇ ਗੋਲੇ ਨੇ ਜਿਹੜੇ ਬੇਸ਼ੁਮਾਰ ਚੱਲੇ ਨੇ। ਤਾਂ ਉਸ ਤੋਂ ਬਾਅਦ ਜਿਹੜੇ ਕਿਸਾਨਾਂ ਵੱਲੋਂ ਵੀ ਜਿਹੜੀ ਪਥਰਾਵ ਦੀ ਜਿਹੜੀ ਸਥਿਤੀ ਆ, ਉਹ ਬਣੀ ਹੋਈ ਸੀ। ਤਾਂ ਉੱਥੇ ਹੀ ਆਪਸੀ ਜਿਹੜਾ ਬਦਲਾਅ ਜਿਹੜਾ ਇੱਕ ਦੂਜੇ ਦੇ ਨਾਲ ਉਹ ਜਿਹੜੀ ਟਕਰਾਵ ਦੀ ਸਥਿਤੀ ਬਣੀ ਰਹੀ। ਤਾਂ ਉਸ ਤੋਂ ਬਾਅਦ ਪਾਣੀ ਦੀਆਂ ਬੁਛਾੜਾਂ ਸਮੇਤ ਜਿਹੜਾ ਕਿਸਾਨਾਂ ਦੇ ਉੱਤੇ ਵੀ ਲਗਾਤਾਰ ਪੁਲਿਸ ਤੇ ਕਿਸਾਨਾਂ ਦੇ ਵਿੱਚ ਵੀ ਵੱਡੀ ਜਿਹੜੀ ਮੁੱਠਭੇੜ ਬਣੀ ਰਹੀ। ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਾ ਕੇ ਇਸ ਤਰ੍ਹਾਂ ਦੇ ਮਾਹੌਲ ਸੀ ਜਿਹੜਾ ਬਹੁਤ ਜ਼ਿਆਦਾ ਜਿਹੜਾ ਭਖ ਗਿਆ। ਤਾਂ ਉੱਥੇ ਹੀ ਕਿਸਾਨਾਂ ਤੇ ਜਦੋਂ ਆਪਸੀ ਡੀਸੀ ਸਮੇਤ ਐਸਐਸਪੀ, ਡੀਆਈਜੀ ਜਿਹੜੇ ਵੱਡੇ ਉੱਚ ਅਧਿਕਾਰੀ ਸੀਗੇ, ਉਹ ਮੌਜੂਦ ਰਹੇ ਨੇ। ਤਾਂ ਤਮਾਮ ਤਸਵੀਰਾਂ ਨੇ ਬਠਿੰਡਾ ਦੇ ਪਿੰਡ ਦੋਨਿਆਣਾ ਦੀਆਂ, ਜਿਹੜਾ ਸੰਗਤ ਬਲਾਕ ਦੇ ਕੋਲੇ ਹੈ, ਪਰ ਤਲਵੰਡੀ ਸਾਬੋ ਹਲਕੇ ਦੇ ਵਿੱਚ ਜਿਹੜਾ ਪਿੰਡ ਆਉਂਦਾ ਹੈ। ਤਾਂ ਇਹ ਤਮਾਮ ਤਸਵੀਰਾਂ ਨੇ, ਤਾਂ ਜਿੱਥੇ ਕਿ ਵੱਡੇ ਤੌਰ ਦੇ ਉੱਤੇ ਪੁਲਿਸ ਦੇ ਕਿਸਾਨਾਂ ਦੇ ਵਿੱਚ, ਜਥੇਬੰਦੀਆਂ ਦੇ ਵਿੱਚ, ਜਿੱਥੇ ਜਿਹੜੇ ਕਿਸਾਨ ਵੀ ਜਿਹੜੇ ਨੇ ਜ਼ਖਮੀ ਹੋਏ ਨੇ, ਤੇ ਪੁਲਿਸ ਦੇ ਮੁਲਾਜ਼ਮ ਵੀ ਵੱਡੀ ਤਾਦਾਦ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਵੱਡੀ ਗੱਲ ਕਹੀ ਗਈ ਹੈ ਕਿ ਕਿਸਾਨ ਇਹ ਦੂਜੇ ਜ਼ਿਲ੍ਹਿਆਂ ਤੋਂ ਆਏ ਹੋਏ ਕਿਸਾਨ ਨੇ, ਆਖਿਰਕਾਰ ਇਸ ਜ਼ਿਲ੍ਹੇ ਦੇ ਕਿਸਾਨ ਨਹੀਂ ਹੈ, ਆਹ ਪਿੰਡ ਦੇ ਜਿਨ੍ਹਾਂ ਦੀ ਜ਼ਮੀਨ ਆਈ ਹੈ ਉਹ ਕਿਸਾਨ ਨਹੀਂ ਹੈ। ਆਖਿਰਕਾਰ ਇਹ ਲਾਅ ਐਂਡ ਆਰਡਰ ਨੂੰ ਹੱਥ ਦੇ ਵਿੱਚ ਲੈ ਲਿਆ। ਤਾਂ ਉੱਥੇ ਹੀ ਕਾਫੀ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੇ ਨੇ ਪ੍ਰਦਰਸ਼ਨ ਕਰਨ ਵਿੱਚ ਜਿਹੜੇ ਨਾਲ ਔਰਤਾਂ ਆਈਆਂ ਸੀ, ਕਈਆਂ ਨੂੰ ਹਿਰਾਸਤ ਦੇ ਵਿੱਚ ਵੀ ਲਿੱਤਾ ਗਿਆ ਹੈ। ਤਾਂ ਵੱਡੇ ਤੌਰ ਦੇ ਉੱਤੇ ਜਿਹੜੀ ਔਰਤਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ, ਤਾਂ ਉੱਥੇ ਹੀ ਪਾਣੀ ਦੀਆਂ ਬੁਛਾੜਾਂ ਸਮੇਤ ਜਿਹੜੇ ਵੱਡੇ ਪੁਲਿਸ ਮੁਲਾਜ਼ਮ ਸੀ, ਤਾਂ ਜਿਹੜੇ ਉੱਥੇ ਮੌਜੂਦ ਰਹੇ ਨੇ, ਵੱਡੀ ਪੁਲਿਸ ਦਾ ਜਿਹੜੀ ਫੋਰਸ ਸੀ, ਤਾਂ ਵੱਡੀਆਂ ਮੌਜੂਦ ਰਹੀਆਂ। ਪਰ ਆਖਿਰਕਾਰ ਤਣਾਅ ਵਾਲਾ ਜਿਹੜਾ ਵੱਡਾ ਮਾਹੌਲ ਸੀ, ਆਖਿਰਕਾਰ ਕਿਉਂ ਬਣਿਆ? ਆਖਿਰ ਆਂਸੂ ਗੈਸ ਦੇ ਗੋਲੇ ਵੀ ਚੱਲੇ, ਪਰ ਇੰਨਾ ਮਾਹੌਲ ਭਖ ਗਿਆ ਕਿ ਆਖਿਰਕਾਰ ਕਈਆਂ ਦੇ ਜਿਹੜੇ ਲਾਠੀ ਚਾਰਜ ਤੋਂ ਬਾਅਦ, ਪਰ ਕਿਸਾਨਾਂ ਦੇ ਵਿੱਚ ਆਖਿਰਕਾਰ ਹਜੇ ਤੱਕ ਵੀ ਜਿਹੜੀ ਟੇਬਲ ਮੀਟਿੰਗ ਹੈ, ਉਹ ਡੀਸੀ ਬਠਿੰਡਾ ਦੇ ਨਾਲ ਚੱਲ ਰਹੀ ਹੈ। ਆਖਿਰਕਾਰ ਪਹਿਲਾਂ ਹੀ ਇਹ ਮੀਟਿੰਗਾਂ ਹੁੰਦੀਆਂ ਤਾਂ ਇਹ ਜਿਹੜੇ ਹੱਲ ਸੀ ਸ਼ਾਇਦ ਟੇਬਲ ਮੀਟਿੰਗਾਂ ਤੇ ਹੋ ਜਾਂਦੇ, ਪਰ ਇਹ ਤਾਂ ਇਹ ਆਗੂਆਂ ਜਾਂ ਫਿਰ ਕਿਸ ਦੀ ਗਲਤੀ ਮੰਨੀ ਜਾਵੇ, ਇਹ ਹਜੇ ਕੁਝ ਕਹਿਣਾ ਨਹੀਂ ਹੋ ਸਕਦਾ, ਕਿਉਂਕਿ ਆਖਿਰਕਾਰ ਇਹ ਚੀਜ਼ਾਂ ਹਜੇ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਆਖਿਰਕਾਰ ਕਿਉਂ ਇੱਦਾਂ ਦੀ ਸਥਿਤੀਆਂ ਜਿਹੜੀਆਂ ਅੱਜ ਡੋਨਿਆਣਾ ਪਿੰਡ ਦੇ ਵਿੱਚ ਪੈਦਾ ਹੋਈਆਂ, ਸਾਰੇ ਪਿੰਡ ਨੂੰ 144 ਦੇ ਵਿੱਚ ਤਬਦੀਲ ਕੀਤਾ ਗਿਆ, ਵੱਡੀ ਪੁਲਿਸ ਤੈਨਾਤ ਕੀਤੀ ਗਈ। ਆਖਿਰਕਾਰ NHAI ਦੇ ਅਧਿਕਾਰੀ ਵੀ ਸਮੇਤ ਉੱਥੇ ਮੌਜੂਦ ਰਹੇ ਨੇ। ਆਖਿਰਕਾਰ ਜਿਹੜਾ ਪ੍ਰਸ਼ਾਸਨ ਦਾ ਕਹਿਣਾ ਸੀ ਕਿ ਉਹਨਾਂ ਨੂੰ ਪੈਸਾ ਵੀ ਮਿਲ ਚੁੱਕਿਆ।